ਸਤਿ ਸ਼੍ਰੀ ਅਕਾਲ ਜੀ, ਮੈਂ ਸਾਰੀ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਤੰਬਰ ਮਹੀਨੇ ਦੇ ਵਿੱਚ ਆਪਾਂ ਕਿਹੜੀਆਂ ਸਬਜ਼ੀਆਂ ਲਾ ਸਕਦੇ ਹਾਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਿਹੜੀਆਂ ਕਿਸਮਾਂ ਲਾਉਣ ਦੀ ਸਿਫਾਰਸ਼ ਕਰਦੀ ਹੈ, ਉਹਨਾਂ ਦੇ ਬੀਜ ਆਪਾਂ ਕਿੱਥੋਂ ਪ੍ਰਾਪਤ ਕਰ ਸਕਦੇ ਹਾਂ, ਕਿਹੜੇ ਢੰਗ ਨਾਲ ਆਪਾਂ ਸਬਜ਼ੀਆਂ ਨੂੰ ਲਾਈਏ ਕਿ ਉਹ ਸਬਜ਼ੀਆਂ ਪੂਰੀ ਕਾਮਯਾਬੀ ਦੇ ਨਾਲ ਉਗਾਈਆਂ ਜਾ ਸਕਣ। ਅੱਜ ਦੀ ਵੀਡੀਓ ਦੇ ਵਿੱਚ ਇਸ ਦੇ ਬਾਰੇ ਵਿਸਥਾਰ ਨਾਲ ਕਰਾਂਗੇ ਆਪਾਂ ਗੱਲਬਾਤ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਟਮਾਟਰ ਦੀ। ਪੀਏਯੂ ਵੱਲੋਂ ਟਮਾਟਰ ਦੀ ਬਰਖਾ ਬਹਾਰ ਚਾਰ ਨੰਬਰ ਵੈਰਾਈਟੀ ਦਿੱਤੀ ਗਈ ਹੈ। ਇਸ ਦੀ ਪਨੀਰੀ ਤਿਆਰ ਕਰਕੇ ਸਤੰਬਰ ਮਹੀਨੇ ਵਿੱਚ ਖੇਤ ਵਿੱਚ ਲਾ ਸਕਦੇ ਹਾਂ। ਇਸ ਕਿਸਮ ਦੇ ਫਲ ਗੂੜ੍ਹੇ ਲਾਲ ਰੰਗ ਦੇ ਹੁੰਦੇ ਹਨ। ਇਹ ਕਿਸਮ ਬੀਜ ਤੋਂ ਲੈ ਕੇ ਪਹਿਲੀ ਤੜਾਈ ਅਠਾਸੀ ਦਿਨਾਂ ਬਾਅਦ ਦੇ ਦਿੰਦੀ ਹੈ। ਇਹ ਕਿਸਮ ਵਿਸ਼ਾਣੂ ਰੋਗ ਦਾ ਟਾਕਰਾ ਕਰ ਸਕਦੀ ਹੈ। ਟਮਾਟਰ ਦੇ ਨਾਲ ਹੀ ਆਪਣਾ ਘਰੇਲੂ ਬਗੀਚੀ ਦੇ ਵਿੱਚ ਗਾਜਰ, ਸ਼ਲਗਮ, ਮੂਲੀ, ਬਰੋਕਲੀ, ਮੇਥੀ, ਮੇਥੇ, ਪਾਲਕ, ਚੀਨੀ ਸਰ੍ਹੋਂ ਆਦਿ ਦੀ ਬਿਜਾਈ ਕਰ ਸਕਦੇ ਹਾਂ। ਇਹਨਾਂ ਸਾਰੀਆਂ ਸਬਜ਼ੀਆਂ ਦੇ ਦੇਸੀ ਬੀਜ ਆਪਾਂ ਪੀਏਯੂ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਦਸ ਪ੍ਰਕਾਰ ਦੇ ਬੀਜਾਂ ਦੀ ਕਿੱਟ ਖਰੀਦ ਸਕਦੇ ਹਾਂ। ਇਸ ਦਾ ਮੁੱਲ ਸੌ ਰੁਪਏ ਪ੍ਰਤੀ ਕਿੱਟ ਰੱਖਿਆ ਗਿਆ ਹੈ। ਕਿੱਟ ਦੇ ਵਿੱਚ ਪਾਏ ਗਏ ਬੀਜਾਂ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਾਜਰ ਦੀ। ਪੀਸੀ ਇੱਕ ਸੌ ਇਕਾਹਠ ਕਿਸਮ ਦਾ ਬੀਜ ਪਾਇਆ ਗਿਆ ਹੈ। ਇਸ ਬੀਜ ਦੀਆਂ ਗਾਜਰਾਂ ਲਾਲ ਗੂੜ੍ਹੀਆਂ, ਤੀਹ ਸੈਂਟੀਮੀਟਰ ਲੰਮੀਆਂ ਹੁੰਦੀਆਂ ਹਨ। ਇਹ ਇੱਕ ਦੇਸੀ ਕਿਸਮ ਬਿਜਾਈ ਤੋਂ ਨੱਬੇ ਦਿਨਾਂ ਬਾਅਦ ਪਹਿਲੀ ਤੜਾਈ ਦੇ ਜਾਂਦੀ ਹੈ। ਇਸ ਦੇ ਵਿੱਚ ਜੂਸ ਦੀ ਮਾਤਰਾ ਪੰਜ ਸੌ ਪਚੱਤਰ ਮਿਲੀਲੀਟਰ ਪ੍ਰਤੀ ਕਿਲੋ ਹੁੰਦੀ ਹੈ। ਖੰਡ ਦੀ ਮਾਤਰਾ ਅੱਠ ਸੌ ਪਚੱਤਰ ਗ੍ਰਾਮ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸ਼ਲਗਮ ਦੀ। ਐਲ ਵਨ ਕਿਸਮ ਪੀਏਯੂ ਵੱਲੋਂ ਦਿੱਤੀ ਗਈ ਹੈ। ਇਸ ਦੀ ਜੜ ਗੋਲ, ਸਫੈਦ, ਪੱਧਰੀ, ਚੂਹੇ ਪੂਛੀ ਅਤੇ ਨੀਵੀਂ ਨੀਵੀਂ ਮਹਿਕ ਵਾਲੀ ਹੁੰਦੀ ਹੈ। ਇਹ ਕਿਸਮ ਬੀਜਣ ਤੋਂ ਪੰਤਾਲੀ ਤੋਂ ਸੱਠ ਦਿਨਾਂ ਬਾਅਦ ਪੁੱਟੀ ਜਾਂਦੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮੂਲੀ ਦੀ। ਪੀਏਯੂ ਵੱਲੋਂ ਮੂਲੀ ਦੀ ਪੰਜਾਬ ਸਫੇਦ ਕਿਸਮ ਪਾਈ ਗਈ ਹੈ। ਇਹ ਕਿਸਮ ਬਿਜਾਈ ਤੋਂ ਤਰਤਾਲੀ ਦਿਨਾਂ ਬਾਅਦ ਪਹਿਲੀ ਤੜਾਈ ਦੇ ਦਿੰਦੀ ਹੈ। ਇਸ ਦੀ ਮੂਲੀ ਚੌਂਤੀ ਸੈਂਟੀਮੀਟਰ ਲੰਬੀ ਹੁੰਦੀ ਹੈ। ਦੁੱਧ ਚਿੱਟੀ, ਸਿਰੇ ਤੋਂ ਖੁੰਡੀ, ਵਾਲਾਂ ਰਹਿਤ ਹੁੰਦੀ ਹੈ। ਇਹ ਕਿਸਮ ਸੱਠ ਦਿਨਾਂ ਤੱਕ ਖਾਣ ਯੋਗ ਰਹਿ ਸਕਦੀ ਹੈ। ਚਾਰ ਨੰਬਰ ਤੇ ਗੱਲ ਕਰਦੇ ਹਾਂ ਬਰੋਕਲੀ ਦੀ। ਇਸ ਦੀ ਸਬਜ਼ੀ ਬਹੁਤ ਹੀ ਪੌਸ਼ਟਿਕ ਹੁੰਦੀ ਹੈ। ਇਸ ਦੇ ਵਿੱਚ ਕੈਂਸਰ ਘਟਾਉਣ ਵਾਲੇ ਤੱਤ ਪਾਏ ਜਾਂਦੇ ਹਨ। ਬਰੋਕਲੀ ਦੀ ਪਾਲਮ ਸਮਰਿੱਧੀ ਕਿਸਮ ਕਿੱਟ ਦੇ ਵਿੱਚ ਪਾਈ ਗਈ ਹੈ। ਇਸ ਦੇ ਪੱਤੇ ਚੌੜੇ, ਗੂੜ੍ਹੇ ਹਰੇ ਰੰਗ ਦੇ ਹੁੰਦੇ ਹਨ। ਮੁੱਖ ਅਤੇ ਛੋਟੇ ਗੁੱਟ ਦਾ ਰੰਗ ਹਰਾ ਗੂੜ੍ਹਾ ਹੁੰਦਾ ਹੈ। ਇਸ ਦੀ ਪਨੀਰੀ ਲਾਉਣੀ ਜ਼ਰੂਰੀ ਹੈ। ਪਨੀਰੀ ਖੇਤ ਵਿੱਚ ਲਾਉਣ ਤੋਂ ਬਹੱਤਰ ਦਿਨਾਂ ਬਾਅਦ ਮੁੱਖ ਗੁੱਟ ਤੜਾਈ ਦੇ ਲਈ ਤਿਆਰ ਹੋ ਜਾਂਦਾ ਹੈ।
ਇਸ ਤੋਂ ਬਾਅਦ ਗੱਲ ਕਰਦੇ ਹਾਂ ਮੇਥੀ ਦੀ। ਪੀਏਯੂ ਵੱਲੋਂ ਮੇਥੀ ਦੀ ਕਿਸਮ ਕਸੂਰੀ ਸੁਪਰੀਮ ਪਾਈ ਗਈ ਹੈ। ਇਸ ਦੇ ਬੂਟੇ ਖੜਵੇਂ ਅਤੇ ਸ਼ਾਖਾਵਾਂ ਭਰਪੂਰ ਹੁੰਦੇ ਹਨ। ਇਹ ਕਿਸਮ ਦੇਰ ਨਾਲ ਨਿਸਰਦੀ ਹੈ। ਹਰੇ ਪੱਤਿਆਂ ਦੀਆਂ ਤਿੰਨ ਕਟਾਈਆਂ ਦਿੰਦੀ ਹੈ। ਪਹਿਲੀ ਕਟਾਈ ਬਿਜਾਈ ਤੋਂ ਬਿਆਲੀ ਦਿਨਾਂ ਬਾਅਦ ਦੇ ਜਾਂਦੀ ਹੈ। ਬੂਟੇ ਦਾ ਕੱਦ ਬਿਆਲੀ ਸੈਂਟੀਮੀਟਰ ਹੁੰਦਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਪਾਲਕ ਦੀ। ਪਾਲਕ ਦੀ ਪੀਏਯੂ ਵੱਲੋਂ ਪੰਜਾਬ ਗਰੀਨ ਕਿਸਮ ਆਉਂਦੀ ਹੈ। ਇਸ ਦੇ ਬੂਟੇ ਅੱਧ ਖੜਵੇਂ ਅਤੇ ਪੱਤੇ ਚਮਕਦਾਰ ਅਤੇ ਗੂੜ੍ਹੇ ਹਰੇ, ਮੋਟੇ, ਲੰਬੇ, ਮਿੱਠੇ, ਰਸੀਲੇ ਤੇ ਖਟਾਈ ਰਹਿਤ ਹੁੰਦੇ ਹਨ। ਇਹ ਕਿਸਮ ਕਟਾਈ ਲਈ ਬਿਜਾਈ ਤੋਂ ਤੀਹ ਦਿਨਾਂ ਬਾਅਦ ਤਿਆਰ ਹੋ ਜਾਂਦੀ ਹੈ। ਇਸ ਦਾ ਨਿਸਾਰਾ ਦੇਰ ਨਾਲ ਆਉਂਦਾ ਹੈ। ਅਗਲਾ ਬੀਜ ਚੀਨੀ ਸਰ੍ਹੋਂ ਦਾ ਹੁੰਦਾ ਹੈ। ਇਸ ਦੇ ਪੱਤੇ ਹਰੇ, ਚੌੜੇ, ਖੁਰਦਰੇ, ਬਾਰਾਂ ਤੋਂ ਪੰਦਰਾਂ ਪ੍ਰਤੀਸ਼ਤ ਪੌਦੇ ਤੇ ਖੜਵੇਂ ਹੁੰਦੇ ਹਨ। ਪੱਤੇ ਦੀ ਵਿਚਕਾਰਲੀ ਡੰਡੀ ਚਿੱਟੀ ਅਤੇ ਨਰਮ ਹੁੰਦੀ ਹੈ। ਪਹਿਲੀ ਕਟਾਈ ਖੇਤ ਵਿੱਚ ਲਾਉਣ ਤੋਂ ਤੀਹ ਦਿਨਾਂ ਬਾਅਦ ਦੇ ਦਿੰਦੀ ਹੈ। ਕੁੱਲ ਛੇ ਤੋਂ ਅੱਠ ਕਟਾਈਆਂ ਹੋ ਸਕਦੀਆਂ ਹਨ। ਇਸ ਨੂੰ ਸਿੱਧੇ ਬੀਜ ਸਕਦੇ ਹਾਂ, ਪਰ ਪਨੀਰੀ ਬੀਜਣ ਨਾਲ ਘੱਟ ਬੀਜ ਲੱਗਦਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਧਨੀਏ ਦੀ। ਧਨੀਏ ਦੀ ਕਾਸ਼ਤ ਲਈ ਸ਼ੁਰੂਆਤ ਵਿੱਚ ਦਰਮਿਆਨੀ ਠੰਡ ਅਤੇ ਬੀਜ ਪੱਕਣ ਸਮੇਂ ਗਰਮ ਅਤੇ ਖੁਸ਼ਕ ਮੌਸਮ ਦੀ ਲੋੜ ਹੈ। ਪੀਏਯੂ ਵੱਲੋਂ ਧਨੀਏ ਦੀ ਕਿਸਮ ਪੰਜਾਬ ਸੁਗੰਧ ਦਿੱਤੀ ਗਈ ਹੈ। ਇਸ ਦੇ ਪੱਤੇ ਦਰਮਿਆਨੇ ਆਕਾਰ ਦੇ, ਹਰੇ, ਨਰਮ ਅਤੇ ਖੁਸ਼ਬੂਦਾਰ ਹੁੰਦੇ ਹਨ। ਇਸ ਦੇ ਬੀਜ ਨੂੰ ਦੋ ਫਾੜ ਕਰਨਾ ਜ਼ਰੂਰੀ ਹੈ। ਇਸ ਨਾਲ ਜਰਮੀਨੇਸ਼ਨ ਵਧੀਆ ਹੁੰਦੀ ਹੈ। ਵਧੀਆ ਜਰਮੀਨੇਸ਼ਨ ਦੇ ਲਈ ਇਸ ਦੀ ਬਿਜਾਈ ਅਕਤੂਬਰ ਦੇ ਵਿੱਚ ਕਰੋ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮੇਥਿਆਂ ਦੀ। ਇਸ ਦਾ ਪੱਚੀ ਗ੍ਰਾਮ ਬੀਜ ਕਿੱਟ ਦੇ ਵਿੱਚ ਪਾਇਆ ਗਿਆ ਹੈ। ਇਸ ਤੇ ਚੌਦਾਂ ਸੌ ਬੂਟੇ ਤਿਆਰ ਹੋ ਜਾਂਦੇ ਹਨ। ਇਹ ਪਹਿਲੀ ਤੜਾਈ ਚਾਲੀ ਦਿਨਾਂ ਬਾਅਦ ਦੇ ਦਿੰਦੇ ਹਨ। ਅਗਲੀਆਂ ਦੋ ਤੜਾਈਆਂ ਪੰਦਰਾਂ ਪੰਦਰਾਂ ਦਿਨ ਦੇ ਵਕਫੇ ਤੇ ਦੇ ਦਿੰਦੇ ਹਨ। ਐਮ ਇੱਕ ਸੌ ਪੰਜਾਹ ਕਿਸਮ ਨੂੰ ਕਿੱਟ ਵਿੱਚ ਪਾਇਆ ਗਿਆ ਹੈ। ਮੇਥਿਆਂ ਦੀ ਬਿਜਾਈ ਦੀ ਸਿਫਾਰਸ਼ ਅਕਤੂਬਰ ਦੇ ਵਿੱਚ ਕੀਤੀ ਗਈ ਹੈ। ਦਸ ਨੰਬਰ ਤੇ ਮਟਰਾਂ ਦਾ ਬੀਜ ਪਾਇਆ ਗਿਆ ਹੈ। ਪੰਜਾਬ ਉਨਾਨਵੇਂ ਕਿਸਮ ਮਟਰ ਦੀ ਪਾਈ ਗਈ ਹੈ। ਇਹ ਪਹਿਲੀ ਤੜਾਈ ਬਿਜਾਈ ਤੋਂ ਨੱਬੇ ਦਿਨਾਂ ਬਾਅਦ ਦੇ ਦਿੰਦੀ ਹੈ। ਇੱਕ ਬੂਟੇ ਤੇ ਅਠਾਈ ਤੋਂ ਤੀਹ ਫਲੀਆਂ ਲੱਗਦੀਆਂ ਹਨ। ਇੱਕ ਫਲੀ ਦੇ ਵਿੱਚ ਨੌ ਤੋਂ ਦਸ ਦਾਣੇ ਹੁੰਦੇ ਹਨ। ਇਸ ਕਿਸਮ ਦੀ ਬਿਜਾਈ ਆਪਾਂ ਅੱਧ ਅਕਤੂਬਰ ਦੇ ਵਿੱਚ ਕਰ ਸਕਦੇ ਹਾਂ। ਸਤੰਬਰ ਦੇ ਵਿੱਚ ਆਪਾਂ ਹੋਰ ਸਬਜ਼ੀਆਂ ਜਿਵੇਂ ਖੀਰਾ, ਫੁੱਲ ਗੋਭੀ, ਬੰਦ ਗੋਭੀ, ਬੈਂਗਣ, ਚੁਕੰਦਰ ਆਦਿ ਦੀ ਵੀ ਬਿਜਾਈ ਕਰ ਸਕਦੇ ਹਾਂ। ਘਰੇਲੂ ਬਗੀਚੀ ਲਾਉਣ ਤੋਂ ਪਹਿਲਾਂ ਗਲੀ ਸੜੀ ਰੂੜੀ ਜ਼ਰੂਰ ਪਾ ਦੇਣੀ ਚਾਹੀਦੀ।